ਗੁੱਡ ਮਾਰਨਿੰਗ ਹੋ ਗਈ। ਤਰੀਕ ਅੱਜ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ, ਦਿਨ ਥਰਸਡੇ, ਤੇ ਅੱਜ ਰਾਤ ਆਪਾਂ ਰੁਕੇ ਸੀ ਦਲ ਸਿੰਘ ਸਰਾਏ। ਤੇ ਦਲ ਸਿੰਘ ਸਰਾਏ ਤੋਂ ਆਪਾਂ ਰੈਡੀ ਹੋ ਗਏ। ਠੰਡ ਹੋਈ ਪਈ ਹੈ ਪੂਰੀ ਅੱਜ, ਜੈਕਟਾਂ ਜੂਕਟਾਂ ਉੱਪਰ ਦੀ ਆ ਫਲੀਸ ਵਗੈਰਾ ਪਾਉਣੀ ਪੈ ਗਈ। ਤੇ ਦਲ ਸਿੰਘ ਸਰਾਏ ਤੋਂ ਆਪਾਂ ਜਾਣਾ ਪਟਨਾ। ਪਟਨਾ ਗੁਰਦੁਆਰਾ ਸਾਹਿਬ ਸਹੀ ਇੱਥੋਂ ਬਿਆਸੀ ਕਿਲੋਮੀਟਰ ਹੈ, ਬਿਆਸੀ ਬਿਆਸੀ ਕਿਲੋਮੀਟਰ ਦਾ ਸਫ਼ਰ ਆਪਣਾ ਅੱਜ। ਕੋਸ਼ਿਸ਼ ਇਹ ਹੈ ਵੀ ਬਾਰਾਂ ਇੱਕ ਵਜੇ ਤੱਕ ਅਸੀਂ ਖਤਮ ਕਰ ਦਈਏ। ਉਹਦਾ ਕਾਰਨ ਇਹ ਹੈ ਵੀ ਉਸ ਤੋਂ ਬਾਅਦ ਥੋੜ੍ਹੀ ਮੋਟੀ ਸਰਵਿਸ ਕਰਾ ਦਿਆਂਗੇ ਸਾਈਕਲ ਦੀ, ਕਿਉਂਕਿ ਉੱਥੇ ਡਿਕੈਥਲੋਨ ਹੈਗਾ, ਟਰੈਕ ਐਂਡ ਟ੍ਰੇਲ ਹੈਗਾ, ਕਾਫੀ ਵੱਡਾ ਸ਼ਹਿਰ ਹੈ, ਬਿਹਾਰ ਦੀ ਰਾਜਧਾਨੀ ਹੈ। ਫਿਰ ਉੱਥੇ ਘੁੰਮਣਾ ਫਿਰਨਾ ਵੀ ਹੈ, ਗੁਰਦੁਆਰਾ ਸਾਹਿਬ ਮੇਨ ਤਖਤ ਤਖਤ ਸਾਹਿਬ ਵੀ ਜਾਣਾ ਹੈ। ਤਾਂ ਕਰਕੇ ਜਲਦੀ ਚੱਲੇ ਥੋੜ੍ਹਾ ਜਿਹਾ। ਸਮਾਂ ਲਗਭਗ ਛੇ ਵਜੇ ਹੋਇਆ ਤੇ ਆਪਾਂ ਬਾਹਰ ਰੈਡੀ ਖੜ੍ਹੇ ਜਾਣ ਲਈ। ਇਹ ਦਲ ਸਿੰਘ ਸਰਾਏ ਹੈ। ਰਾਤ ਤਾਂ ਛੋਟਾ ਜਿਹਾ ਲੱਗਦਾ ਸੀ ਹਨੇਰੇ 'ਚ, ਪਰ ਕਾਫੀ ਵੱਡਾ ਸ਼ਹਿਰ ਹੈ। ਇੱਧਰ ਆਪਾਂ ਰਾਈਟ ਜਾਣਾ, ਸਿੱਧਾ ਪਟਨੇ ਨੂੰ ਜਾਂਦੀ ਹੈ, ਇਹ ਹਾਈਵੇ ਹੈ।
ਚੌਲ ਪਏ ਰਾਤ ਵਾਲੇ ਯਾਰ।
ਵੀਹ ਕਿਲੋਮੀਟਰ ਕਰਕੇ ਚਕਲਾਲਾ ਬ੍ਰਿਜ ਮੋੜ ਤੇ ਆ ਗਏ। ਤੇ ਇੱਥੇ ਆ ਬਿਹਾਰ ਦੀ ਆਹੀ ਮਸ਼ਹੂਰ ਹੈ ਲਿੱਟੀ। ਤੇ ਬੈਠਾ ਅਖਬਾਰ ਅਖਬੂਰ ਪੜ੍ਹੀ ਜਾਂਦਾ। ਅੱਜ ਇਹਨਾਂ ਨੂੰ ਸਰਕਾਰ ਬਣਾਉਣੀ ਹੈ, ਇਹਨਾਂ ਨੇ ਅੱਜ ਗਿਣਤੀ ਗੁਣਤੀ ਕਰਾਉਣੀ ਹੈ, ਪੂਰੀ ਤਿਆਰੀ 'ਚ ਨੇ। ਅੱਠ ਵਜੇ ਇਹਨਾਂ ਦੇ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਆ। ਆਹੀ ਦੁਕਾਨ ਹੈ ਬਸ ਇੱਕ ਮੋੜ ਜੇ ਤੇ ਇੱਥੇ। ਆਪਾਂ ਚੱਲ ਕੇ ਪੰਜਾਹ ਕਿਲੋਮੀਟਰ ਕ੍ਰਾਸ ਕਰਕੇ ਪਟਨਾ ਸਾਹਿਬ ਦੇ ਨੇੜੇ ਆ ਗਏ। ਪਟਨਾ ਸਾਹਿਬ ਇੱਥੋਂ ਰਹਿ ਗਏ ਵੀਹ ਤੋਂ ਪੱਚੀ ਕਿਲੋਮੀਟਰ। ਅੱਜ ਜਿੰਨਾ ਵੀ ਰਸਤਾ ਦਲ ਸਿੰਘ ਸਰਾਏ ਤੋਂ ਆਇਆ, ਕਿਤੇ ਵੀ ਕੋਈ ਝੋਨਾ ਨਹੀਂ। ਪਟਨੇ ਤੱਕ ਜਿੰਨੇ ਵੀ ਖੇਤ ਆਏ ਆ, ਸਾਰਿਆਂ ਦੇ ਵਿੱਚ ਇਸ ਤਰ੍ਹਾਂ ਵਾਹ ਕੇ ਤਿਆਰ ਕਰੇ ਪਏ ਜਾਂ ਸਰ੍ਹੋਂ ਬੀਜੀ ਹੋਈ ਹੈ ਤੇ ਸਬਜ਼ੀ ਲਾਈ ਹੋਈ ਹੈ। ਉਹ ਸਾਹਮਣੇ ਟਰੈਕਟਰ ਰੋਟਾਵੇਟਰ ਫੇਰ ਰਿਹਾ ਤੇ ਸਾਰੇ 'ਚ ਸਬਜ਼ੀ ਹੈ। ਮਿੱਟੀ ਦਾ ਵੀ ਕਲਰ ਚੇਂਜ ਹੈ ਪਹਿਲਾਂ ਨਾਲੋਂ ਝੋਨੇ ਵਾਲੀ, ਤੇ ਪਾਣੀ ਬਹੁਤ ਘੱਟ ਹੈ ਇੱਧਰ। ਉਧਰ ਪਾਣੀ ਦੀ ਬਹੁਤਾਤ ਸੀ, ਤਾਂ ਕਰਕੇ ਜ਼ਿਆਦਾ ਜਿਹੜਾ ਝੋਨਾ ਸੀ। ਇੱਥੇ ਸਾਰੀ ਸਬਜ਼ੀ ਆ ਗਈ। ਤੇ ਹਾਜੀਪੁਰ ਖੜੇ ਆ, ਹਾਜੀਪੁਰ ਤੋਂ ਸਿੱਧਾ ਬਾਈਪਾਸ ਲੰਘ ਕੇ ਪਟਨੇ ਨੂੰ ਜਾਵਾਂਗੇ। ਚੱਲਦੇ ਆ ਆਪਾਂ। ਇਹ ਆਪਣਾ ਘੋੜਾ, ਚੱਲੀਏ ਫਿਰ ਅੱਗੇ।
ਆਖਿਰ ਦੇ ਵਿੱਚ ਆਪਾਂ ਪਟਨੇ ਦੇ ਬਿਲਕੁਲ ਨੇੜੇ ਆ ਤੇ ਬਿਹਾਰ ਦੀ ਜਿਹੜੀ ਗਰੀਬੀ ਸੀ ਪਹਿਲਾਂ ਆਪਾਂ ਵੇਖੀ ਹੈ, ਇੱਥੇ ਆ ਕੇ ਫਿਰ ਲੁਕਦੀ ਹੈ। ਤੇ ਆ ਗੰਗਾ ਨਦੀ ਦੇ ਉੱਤੇ ਪੁਲ ਬਣ ਰਿਹਾ, ਚਾਰ ਕਿਲੋਮੀਟਰ ਲੰਬਾ ਇਹ, ਤੇ ਇਹਦਾ ਨਾਂ ਹੈ ਮਹਾਤਮਾ ਗਾਂਧੀ ਪੁਲ। ਚਾਰ ਸਾਢੇ ਚਾਰ ਕਿਲੋਮੀਟਰ ਲੰਬਾ ਹੈ, ਸਾਰਾ ਗੰਗਾ ਨਦੀ ਤੇ ਬਣ ਰਿਹਾ। ਐਨ ਐਚ ਉੱਨੀ ਤੇ ਖੜੇ ਆਪਾਂ ਇਸ ਟਾਈਮ, ਨੈਸ਼ਨਲ ਹਾਈਵੇ ਨੰਬਰ ਉੱਨੀ, ਤੇ ਪਟਨੇ ਤੋਂ ਅੱਠ ਕਿਲੋਮੀਟਰ ਪਿੱਛੇ। ਤੇ ਜਿਉਂ-ਜਿਉਂ ਅੱਗੇ ਆਏ, ਪਟਨੇ ਦੇ ਨੇੜੇ ਆ ਕੇ ਥੋੜ੍ਹੀ ਗਰੀਬੀ ਘੱਟ ਦਿਖਣ ਲੱਗੀ। ਉਸ ਤੋਂ ਪਹਿਲਾਂ ਤਾਂ ਬਹੁਤ ਹੀ ਬੁਰਾ ਹਾਲ ਸੀ, ਪਰ ਸਾਫ਼ ਸਫਾਈ ਪਟਨੇ ਦੇ ਨੇੜੇ ਆ ਕੇ ਵੀ ਜਿਉਂ ਦੀ ਤਿਉਂ ਹੀ ਹੈ, ਸਾਫ਼ ਸਫਾਈ ਵੱਲ ਕੋਈ ਬਾਹਲਾ ਧਿਆਨ ਨਹੀਂ। ਤੇ ਇਹ ਵੱਡਾ ਹੀ ਪ੍ਰੋਜੈਕਟ ਹੈ ਕੋਈ। ਉਧਰ ਸਾਹਮਣੇ ਰੇਲਵੇ ਲਾਈਨ ਤੇ ਵੀ ਵਿੱਢਿਆ ਹੋਇਆ ਤੇ ਇਧਰ ਐਨ ਐਚ ਉੱਨੀ ਤੇ ਵੀ। ਤੇ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ, ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵਿਖੇ। ਪਟਨਾ ਸਾਹਿਬ ਆਪਣੇ ਤੋਂ ਜਸਟ ਅੱਠ ਕਿਲੋਮੀਟਰ ਪਿੱਛੇ ਹੈ। ਚਰਨ ਛੋਹ ਧਰਤੀ ਹੈ। ਪਰ ਆਹ ਬਹੁਤ ਕਮਾਲ ਪ੍ਰੋਜੈਕਟ ਹੈ, ਵੱਡੇ ਵੱਡੇ ਚੈਨਰ, ਵੱਡਾ ਹੀ ਆ ਕੰਮ ਇਹ। ਇੱਥੋਂ ਤਾਂ ਲੱਗਦੇ ਨਹੀਂ ਇਹਨੂੰ ਵੇਖ ਕੇ ਤਾਂ ਵੀ ਬਿਹਾਰ 'ਚ ਫਿਰਦੇ ਆ। ਵਾਹ ਜੀ ਵਾਹ। ਆਹ ਜਿਹੜਾ ਸਾਹਮਣੇ ਪੁਲ ਹੈ, ਇਹ ਗੰਗਾ ਦਰਿਆ ਤੇ ਬਣਿਆ ਹੋਇਆ। ਗੰਗਾ ਜਿਹੜੀ ਭਾਰਤ ਦੀ ਸਭ ਤੋਂ ਪਵਿੱਤਰ ਨਦੀ ਮੰਨੀ ਜਾਂਦੀ ਹੈ, ਦਰਿਆ ਮੰਨਿਆ ਜਾਂਦਾ ਹੈ। ਤੇ ਬਿਹਾਰ ਦੇ ਵਿੱਚ ਇਹ ਆਪਾਂ ਖੜ੍ਹੇ ਹਾਂ ਇਸ ਟਾਈਮ ਪਟਨਾ, ਬਿਹਾਰ ਦੇ ਬਿਲਕੁਲ ਦਿਲ ਦੇ ਵਿੱਚ ਦੀ ਟੱਪਦੀ ਹੈ। ਬਿਹਾਰ ਦਾ ਦਿਲ ਪਟਨਾ ਸਾਹਿਬ, ਪਟਨਾ ਸਾਹਿਬ ਦੇ ਬਿਲਕੁਲ ਵਿਚਕਾਰ ਦੀ ਇਹ ਜਾਂਦੀ ਹੈ ਨਦੀ। ਤੇ ਇੱਥੇ ਇਹਦੇ ਜਿਹੜੇ ਆਹ ਘਾਟ ਬਣੇ ਹੋਏ ਆ, ਇਹ ਬੰਗਾਲ ਦੀ ਬਿਹਾਰ ਦੀ ਸ਼ਾਨ ਮੰਨੇ ਜਾਂਦੇ ਆ, ਬਿਲਕੁਲ ਸ਼ਾਨ ਮੰਨੇ ਜਾਂਦੇ ਆ। ਤੇ ਫਿਰ ਇੱਥੋਂ ਇਹ ਅੱਗੇ ਪਟਨਾ ਸਾਹਿਬ ਤੋਂ ਅੱਗੇ ਇਹ ਵੈਸਟ ਬੰਗਾਲ ਵੱਲ ਜਾਂਦੀ ਜਾਂਦੀ ਬੰਗਲਾਦੇਸ਼ ਨੂੰ ਚਲੀ ਜਾਂਦੀ ਹੈ। ਤੇ ਬੰਗਲਾਦੇਸ਼ ਦੇ ਵਿੱਚ ਫਿਰ ਇਹ ਬ੍ਰਹਮਪੁੱਤਰ ਨਾਲ ਰਲ ਕੇ ਅੱਗੇ ਬੰਗਾਲ ਦੀ ਖਾੜੀ ਦੇ ਵਿੱਚ ਸਮਾ ਜਾਂਦਾ ਦਰਿਆ। ਗੰਗਾ ਨੂੰ ਵੀ ਆਪਾਂ ਇੱਕ ਜੀਵਨ, ਬਿਹਾਰ ਦੀ ਜੀਵਨ ਰੇਖਾ ਮੰਨ ਸਕਦੇ ਹਾਂ। ਬਹੁਤ ਸਾਰਾ ਖੇਤੀਬਾੜੀ ਤੇ ਹੋਰ ਸਾਰਾ ਕੁਝ ਗੰਗਾ 'ਤੇ ਡਿਪੈਂਡ ਹੈ। ਤੇ ਆਹ ਵੱਡੇ ਵੱਡੇ ਬੇੜੇ ਜਿਹੜੇ ਇੱਥੇ ਚੱਲਦੇ ਆ। ਜੇ ਟਾਈਮ ਲੱਗਿਆ ਤਾਂ ਦੁਬਾਰਾ ਆ ਕੇ ਕੰਢੇ ਤੇ ਆ ਕੇ ਵੇਖ ਕੇ ਜਾਵਾਂਗੇ। ਆ ਥੱਲੇ ਉਤਰਦਾ ਸਿੱਧਾ ਫਲਾਈਓਵਰ, ਤੇ ਬਹੁਤ ਵੱਡਾ ਦਰਿਆ ਹੈ ਵੀ।
ਆ ਗਏ ਆਪਾਂ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ, ਕਿਉਂਕਿ ਇੱਥੋਂ ਅੱਧਾ ਕਿਲੋਮੀਟਰ ਤੇ ਹੈ ਤਖਤ ਸਾਹਿਬ ਤੇ ਰਿਹਾਇਸ਼ ਦਾ ਜਿਹੜਾ ਪ੍ਰਬੰਧ ਹੁੰਦਾ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੁੰਦਾ ਹੈਗਾ। ਤੇ ਚੱਲਦੇ ਹਾਂ ਹੁਣ ਆਪਾਂ ਅੰਦਰ, ਬਾਬਿਆਂ ਨਾਲ ਕਰਦੇ ਹਾਂ ਗੱਲ ਯਾਤਰੀ ਨਿਵਾਸ 'ਚ। ਕਹਿੰਦੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ, ਉੱਡਣ ਨਾਗ ਨਿਵਾਸਾਂ ਦੇ ਰਹਿਣਾ। ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਭੂਮੀ ਪਟਨਾ ਸਾਹਿਬ ਵਿਖੇ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਵਿਖੇ ਇਸ ਵੇਲੇ ਪਹੁੰਚੇ ਹਾਂ ਤੇ ਰੂਮ ਲੈ ਲਿਆ ਆਪਾਂ ਚਾਰ ਸੌ ਨੌ ਨੰਬਰ, ਤੇ ਫਿਰ ਤਖਤ ਸਾਹਿਬ ਤੇ ਦਰਸ਼ਨ ਕਰਨੇ ਆ ਨਹਾ ਧੋ ਕੇ। ਤੇ ਹੁਣ ਇੱਕ ਵਾਰੀ ਸਮਾਨ ਅਨਲੋਡ ਕਰਕੇ ਰੂਮ 'ਚ ਪਹੁੰਚੀਏ। ਸੇਵਾ ਬੀਬੀਆਂ ਵੱਲੋਂ ਪ੍ਰਸ਼ਾਦਿਆਂ ਦੀ ਸੇਵਾ, ਵੱਡੇ ਪੱਧਰ ਦਾ ਕੰਮ ਹੈ ਗੁਰੂ ਸਾਹਿਬ ਦੇ ਲੰਗਰ ਦਾ। ਆ ਇੱਧਰ ਦਰਬਾਰ ਸਾਹਿਬ ਆ ਗਿਆ, ਇੱਧਰ ਯਾਤਰੀ ਨਿਵਾਸ ਆ ਗਿਆ, ਸਾਹਮਣੇ ਦਫ਼ਤਰ ਆ ਗਿਆ। ਇੱਧਰ ਰਾਜ ਮਾਤਾ ਬਿਸੰਬਰਾ ਦੇਵੀ ਜਿਨ੍ਹਾਂ ਦੇ ਇਸ ਥਾਂ ਤੇ ਘਰ ਸੀਗਾ, ਤੇ ਇੱਧਰ ਵੀ ਯਾਤਰੀ ਨਿਵਾਸ। ਗੁਰੂ ਗੋਬਿੰਦ ਸਿੰਘ ਜੀ ਬਚਪਨ ਦੇ ਵਿੱਚ ਇਸ ਥਾਂ ਤੇ ਖੇਲਦੇ ਰਹੇ ਹੈ। ਸ਼ਾਨਦਾਰ ਪ੍ਰਬੰਧ ਹੈ, ਕੰਮ ਬਹੁਤ ਚੱਲ ਰਿਹਾ ਹੈ। ਇਹ ਦਰਬਾਰ ਸਾਹਿਬ ਆ ਗਿਆ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਦਾ। ਤੇ ਅਸਲ ਦੇ ਵਿੱਚ ਇਹਦਾ ਇਤਿਹਾਸ ਇਹ ਸੀਗਾ ਵੀ ਇੱਥੇ ਇੱਕ ਰਾ ਮਾਤਾ ਸੀਗੀ, ਰਾਣੀ ਸੀਗੀ ਬਿਸੰਬਰਾ ਦੇਵੀ, ਇੱਕ ਰਾਜਾ ਸੀ ਫਤਿਹ ਚੰਦ ਮੈਣੀ, ਤੇ ਉਹਨਾਂ ਦੀ ਗੁਰੂ ਤੇਗ ਬਹਾਦਰ ਜੀ ਨਾਲ ਕਾਫੀ ਨੇੜਤਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਦੇ ਵਿੱਚ ਉੱਥੇ ਇਹਨਾਂ ਦੇ ਘਰ ਇੱਥੇ ਆ ਕੇ ਖੇਲਦੇ ਸੀਗੇ। ਉਹਨਾਂ ਦੇ ਕੋਈ ਬੱਚਾ ਨਹੀਂ ਸੀ, ਤੇ ਤਾਂ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਤਾ ਜੀ ਵੇਖ ਕੇ, ਉਹ ਜਾਣੀ ਜਾਣ ਸੀਗੇ ਬਾਬਾ ਜੀ ਵੀ, ਉਹ ਸੋਚਦੀ ਸੀ ਵੀ ਮੇਰੇ ਵੀ ਇਹੋ ਜਿਹਾ ਲਾਲ ਹੋਵੇ। ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਗੋਦੀ 'ਚ ਬੈਠੇ ਸੀ, ਤਾਂ ਉਹਨਾਂ ਨੇ ਕਿਹਾ ਵੀ ਦੇਖੋ ਮੇਰੇ ਵਰਗਾ ਤੁਸੀਂ ਕਹਿੰਦੇ ਹੋ ਵੀ ਮੇਰੇ ਬੱਚਾ ਹੋਵੇ, ਮੇਰੇ ਵਰਗਾ ਹੋਵੇ, ਮੇਰੇ ਵਰਗਾ ਤਾਂ ਦੇਖੋ ਮੈਂ ਹੀ ਹਾਂ, ਪਰ ਮੈਂ ਤੁਹਾਡਾ ਧਰਮ ਦਾ ਬੇਟਾ ਬਣਨਾ ਅੱਜ ਤੋਂ। ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਧਰਮ ਦੇ ਬੇਟੇ ਬਣੇ ਤੇ ਫਿਰ ਇੱਕ ਕਰੌਂਦੇ ਦਾ ਦਰਖਤ ਲਾਇਆ ਜਿਹੜਾ ਉਹ ਦਰਬਾਰ ਸਾਹਿਬ ਦੇ ਪਿਛਲੀ ਸਾਈਡ ਹੈਗਾ ਹਜੇ ਵੀ। ਜੇ ਕਿਸੇ ਦੇ ਕੋਈ ਔਲਾਦ ਦੀ ਕਿਸੇ ਨੂੰ ਚਾਹਨਾ ਹੈ ਤਾਂ ਉਹ ਕਰੌਂਦੇ ਦਾ ਫਲ ਇੱਥੋਂ ਛਕ ਕੇ ਜਾਂਦਾ। ਇਹ ਇਤਿਹਾਸ ਹੈ ਇਹਦਾ, ਗੁਰਦੁਆਰਾ ਬਾਲ ਲੀਲਾ ਮੈਨੀ ਸੰਗਤ ਸਾਹਿਬ ਜੀ ਦਾ। ਤੇ ਹੁਣ ਆਪਾਂ ਚੱਲਾਂਗੇ ਤਖਤ ਸਾਹਿਬ ਤੇ। ਇਹ ਗੁਰੂ ਸਾਹਿਬ ਦਾ ਹੱਥੀਂ ਲਾਇਆ ਹੋਇਆ ਦਰਖਤ ਹੈਗਾ, ਇਹਦਾ ਫਲ ਫਿਰ ਖਵਾਇਆ ਜਾਂਦਾ, ਪ੍ਰਸ਼ਾਦ ਦੇ ਰੂਪ ਚ ਦਿੱਤਾ ਜਾਂਦਾ। ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਭੂਮੀ ਪਟਨਾ ਸਾਹਿਬ। ਤੇ ਇੱਧਰ ਆਫਿਸ ਆ ਗਿਆ, ਵੇਟਿੰਗ ਹਾਲ ਯਾਤਰੀ ਨਿਵਾਸ ਦਾ, ਗੁਰੂ ਘਰ ਦਾ। ਤੇ ਇੱਕ ਹੋਰ ਵੀ ਹੈ ਖਾਸ ਵੀ ਜਿਵੇਂ ਕੋਈ ਬੰਦੇ ਬਾਹਰੋਂ ਬੂਹਰੋਂ ਆਉਂਦੇ ਆ, ਇੱਕ ਕੰਟੀਨ ਦਾ ਵੀ ਪ੍ਰਬੰਧ ਕੀਤਾ ਗਿਆ ਇੱਥੇ ਪੂਰਾ। ਇਹ ਕੰਟੀਨ ਬਣਾਈ ਗਈ ਹੈ ਇੱਥੇ, ਪੂਰਾ ਪ੍ਰਬੰਧ ਹੈ, ਸ਼ਾਨਦਾਰ ਹੈ ਪੂਰਾ ਪ੍ਰਬੰਧ ਵੀ ਸ਼ਾਨਦਾਰ ਹੈ। ਇਕੱਠ ਵੀ ਬਹੁਤ ਹੋ ਜਾਂਦਾ ਤਖਤ ਸਾਹਿਬ ਕਰਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੱਲਦੇ ਹੁਣ ਆਪਣਾ ਰੂਮ 'ਚ। ਅਸੀਂ ਜਾ ਰਹੇ ਹਾਂ ਤਖਤ ਸਾਹਿਬ ਵੱਲ। ਇੱਧਰਲੇ ਗੁਰਦੁਆਰਾ ਸਾਹਿਬ ਤੋਂ ਤਖਤ ਸਾਹਿਬ ਲਈ ਅੰਦਰ ਗਲੀਆਂ ਵਿੱਚ ਦੀ ਦਾ ਸਾਰਾ ਦੋ ਤਿੰਨ ਸੌ ਮੀਟਰ ਹੀ ਬਣਦਾ। ਤੇ ਇੱਧਰ ਦੀ ਜਾ ਰਹੇ ਹਾਂ ਤੇ ਸਾਰੀ ਦੁਕਾਨਾਂ ਤੇ ਜਿਹੜੇ ਹੈਗੇ ਆ ਬੰਦੇ ਮੋਸਟਲੀ ਜ਼ਿਆਦਾਤਰ ਸਿੱਖ ਹੀ ਆ। ਚਾਹ ਪੀਣੀ ਹੈ? ਇਸ ਤਰ੍ਹਾਂ ਜਾਂਦੀ ਆ ਆਹ ਗਲੀ ਤਖਤ ਸਾਹਿਬ ਨੂੰ, ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ। ਦਾਸ ਤਾਂ ਵੈਸੇ ਪਹਿਲੀ ਵਾਰ ਚੱਲਿਆ ਦਰਸ਼ਨ ਕਰਨ ਤਖਤ ਸਾਹਿਬ ਦੇ, ਪਹਿਲਾਂ ਨਹੀਂ ਆਇਆ।
ਆ ਤਾਂ ਕਾੜ ਕੇ ਬਣਾਉਂਦੇ ਆ ਨਾ ਪੂਰਾ। ਫੌਜੀ ਸਾਹਿਬ, ਜ਼ਿਆਦਾ ਆਪਾਂ ਗਵਾਲੀਅਰ ਪੀਤਾ ਸੀ ਜਿਹੜਾ ਐ ਪਾਉਂਦਾ ਸੀ, ਦੇਖੀ
ਉਹ ਅੰਮ੍ਰਿਤਸਰ ਹੈਗਾ ਅੰਮ੍ਰਿਤਸਰ ਹੈਗਾ ਕੋਈ।
ਹੈ, ਉਹ ਗਵਾਲੀਅਰ ਸੀ,
ਉਹ ਪਰ ਕਲਾਕਾਰੀ ਉਹਦੀ ਵੀ ਤਗੜੀ।
ਅੰਮ੍ਰਿਤਸਰ ਵਾਲੇ ਦੀ,
ਅੰਮ੍ਰਿਤਸਰ ਵੀ ਠੀਕ ਹੈ, ਪਰ ਗਵਾਲੀਅਰ
ਗਵਾਲੀਅਰ ਵਾਲੇ ਦੀ ਸਿਰਾ ਕਾਲੀਗਰੀ ਕਾਰੀਗਰੀ ਸੀ ਪੂਰੀ ਕਲਾਕਾਰੀ।
ਸਵਾਦ ਮਾੜਾ ਮੋੜਾ ਕੀ ਹੈ।
ਹੱਕ ਹੱਕ ਆਦੇਸ਼ ਜੀ ਬਾਬਾ ਜੀ, ਠੀਕ। ਹੱਕ ਹੱਕ ਆਦੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਸਾਡੇ ਦਸਵੇਂ ਪਾਤਸ਼ਾਹ, ਉਹਨਾਂ ਦੇ ਜਨਮ ਸਥਾਨ ਤਖਤ ਸ੍ਰੀ ਪਟਨਾ ਸਾਹਿਬ ਇਹ ਪਹੁੰਚੇ ਅੱਜ ਤੇ ਹੁਣ ਦਰਸ਼ਨ ਦਿਦਾਰੇ ਕਰਨ ਲਈ ਆਏ ਆ। ਟਾਈਮ ਨਾਲ ਆ ਗਏ ਸੀ ਇੱਕ ਡੇਢ ਵਜੇ। ਉਸ ਤੋਂ ਬਾਅਦ ਉਧਰ ਗੁਰਦੁਆਰਾ ਸਾਹਿਬ 'ਚ ਰਿਹਾਇਸ਼ ਕੀਤੀ ਤੇ ਹੁਣ ਇਸ ਸਥਾਨ ਤੇ ਆਏ ਆ। ਇਹ ਸਾਡਾ ਮੂਲ ਸਥਾਨ ਹੈ, ਸਿੱਖਾਂ ਦਾ ਮੂਲ ਸਥਾਨ ਹੈ ਇਹ, ਕਿਉਂਕਿ ਸਾਡੇ ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਇਸ ਜਗ੍ਹਾ ਤੇ ਹੋਇਆ ਸੀ। ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਇੱਥੇ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਆਏ, ਉਹਨਾਂ ਨੇ ਇੱਥੇ ਸਿੱਖ ਧਰਮ ਦਾ ਪ੍ਰਚਾਰ ਕੀਤਾ। ਉਸ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਆਏ, ਉਹਨਾਂ ਨੇ ਮੀਰੀ ਪੀਰੀ ਦਾ ਸੰਵਿਧਾਨ ਦਿੱਤਾ। ਫਿਰ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਤੇ ਇੱਥੋਂ ਉਹ ਅਸਾਮ ਦੀ ਯਾਤਰਾ ਲਈ ਗਏ ਸੀ ਸੋਲਾਂ ਸੌ ਛਿਆਹਠ ਦੇ ਵਿੱਚ, ਤੇ ਸੋਲਾਂ ਸੌ ਛਿਆਹਠ ਦੇ ਵਿੱਚ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਇਸ ਸਥਾਨ ਤੇ ਹੋਇਆ। ਚੱਲਦੇ ਅੰਦਰ ਦਰਸ਼ਨ ਦਿਦਾਰੇ ਵਾਹਿਗੁਰੂ ਦੇ ਸਨਮੁਖ ਮਹਾਰਾਜ ਦੇ ਬੇਨਤੀ ਕਰਕੇ ਆਉਂਦੇ ਆ ਅਗਲੇ ਸਫ਼ਰ ਦੀਆਂ ਕਾਮਯਾਬੀਆਂ ਲਈ। ਬਹੁਤ ਸ਼ਾਨਦਾਰ ਹੈ, ਬਹੁਤ ਸ਼ਾਨਦਾਰ ਹੈ ਲਾਈਟਿੰਗ, ਵਾਹ ਜੀ ਵਾਹ। ਇਧਰ ਲਾਈਵ ਪ੍ਰਦਰਸ਼ਨ ਹੈ।
ਇਹ ਤਖ਼ਤ ਸਾਹਿਬ ਸਾਡੇ ਸਿੱਖ ਧਰਮ ਦੇ ਵਿੱਚ ਵਿਸ਼ੇਸ਼ ਸਥਾਨ ਰੱਖਦੇ ਆ ਤੇ ਮੀਰੀ ਪੀਰੀ ਦੇ ਪ੍ਰਤੀਕ ਹੈ।
ਅੰਤ ਲਹਿ ਰੰਗੇ ਮੁਕਤ ਫਲ। ਚੌਦਸ ਗੁਰ ਦਤ ਮੁਨੰ ਮਗ ਲਗਿਆ ਪੂਰਤ ਨਾਦ ਧੁਨੰ। ਪਰਮ ਪੂਰਬ ਪੱਛਮ ਉਤਰ ਦਿਸੰ ਤਕ ਚਲਿਆ ਦਛਨ ਮੋਨ ਈਸੰ।
ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਰ ਚੌਦਸ ਗੁਰ ਦਤ ਮੁਨੰ ਮਗ ਲਗਿਆ।
ਅੱਜ ਦਾ ਸਫ਼ਰ ਸ਼ਾਨਦਾਰ ਰਿਹਾ। ਤਖਤ ਗਏ ਸੀ ਅੱਜ, ਬਹੁਤ ਚੰਗਾ ਲੱਗਿਆ। ਤੇ ਹੁਣ ਆਪਾਂ ਇਹ ਰੂਮ 'ਚ ਆ ਗਏ, ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰੁਕੇ ਹੋਏ ਹਾਂ ਤੇ ਸੌਣ ਦੀ ਬਿਲਕੁਲ ਤਿਆਰੀ ਹੈ। ਸਰੀਰ ਵੀ ਅੱਜ ਥੋੜ੍ਹਾ ਜਿਹਾ ਜ਼ੁਕਾਮ ਲੱਗਿਆ ਹੋਣ ਕਰਕੇ ਨਾ ਜ਼ਿਆਦਾ ਹੀ ਡਾਊਨ ਹੋਇਆ ਪਿਆ। ਸਵੇਰ ਤੱਕ ਦਵਾਈ ਦਵਾਈ ਲਈ ਆ, ਹੋਵਾਂਗੇ ਠੀਕ ਤੇ ਦੁਬਾਰਾ ਚੱਲਾਂਗੇ ਆਪਾਂ ਤਖਤ ਸਾਹਿਬ ਤੇ। ਉੱਥੋਂ ਫਿਰ ਆਪਾਂ ਲੈ ਕੇ ਆਗਿਆ ਗੁਰੂਆਂ ਤੋਂ ਆਸ਼ੀਰਵਾਦ ਲੈ ਕੇ ਅਗਲਾ ਸਫ਼ਰ ਹੈ ਜਿਹੜਾ ਗੁਜਰਾਤ ਵੱਲ ਨੂੰ, ਉਹਦੀ ਕਰਾਂਗੇ ਸ਼ੁਰੂਆਤ, ਕਿਉਂਕਿ ਅਗਲਾ ਲੰਬਾ ਪੈਂਡਾ ਪਿਆ। ਕੱਲ੍ਹ ਨੂੰ ਆਪਾਂ ਹਾਫ ਲਗਭਗ ਕ੍ਰੋਸ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਥੇ ਆ ਕੇ ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।